ਲੈ ਕੇ ਆਏ ਜੀ?
ਅਸੀਂ ਖੱਡਾਂ ਤੇ ਲੈ ਕੇ ਆਏ ਜੀ ਪਾਣੀ।
ਕਿਆ ਗੱਲ, ਪਾਣੀ ਨਹੀਂ ਆਉਂਦਾ ਜੀ ਤੁਹਾਡੇ?
ਨਹੀਂ ਜੀ, ਪਾਣੀ ਨਹੀਂ ਆਉਂਦਾ, ਬਹੁਤ ਦਿੱਕਤ ਆ ਜੀ, ਹਫ਼ਤਾ ਹੋ ਗਿਆ ਜੀ ਪਾਣੀ ਆਏ।
ਬਿਲਕੁਲ ਵੀ ਪਾਣੀ ਨਹੀਂ ਆ ਰਿਹਾ?
ਨਹੀਂ ਜੀ।
ਪਾਣੀ ਨਹੀਂ ਆਉਂਦਾ, ਪੰਜ ਦਿਨ ਹੋ ਗਏ।
ਫਿਰ ਤੁਸੀਂ ਕਿਸੇ ਵਾਟਰ ਸਪਲਾਈ ਵਾਲੇ ਨੂੰ ਦੱਸਿਆ ਪਾਣੀ ਬਾਰੇ?
ਇਹ ਜੀ ਤੱਕ ਕਿੰਨੀ ਵਾਰ ਅਸੀਂ ਕਹਿ ਚੁੱਕੇ ਹੈਗੇ, ਇੰਨੇ ਦਿਨ ਹੋ ਗਏ ਸਾਨੂੰ ਕਹਿੰਦਿਆਂ ਨੂੰ। ਅਸੀਂ ਤਾਂ ਪਾਣੀ ਭਰ ਭਰ ਕੇ ਵੀ ਥੱਕ ਗਏ ਹੈਗੇ ਉਰੇ ਪਰੇ ਤੇ ਇਹ ਜਗ੍ਹਾ ਹੁਣ ਭਾਂਡੇ ਫੇਰ ਖਾਲੀ ਰੱਖੇ ਹੋਏ ਆ।
ਕਿੱਥੋਂ ਲੈ ਕੇ ਆਂਦੇ?
ਹਾਂਜੀ, ਸਾਡਾ ਪਾ- ਪਾਣੀ ਨੂੰ ਹਫਤਾ ਹੋ ਗਿਆ ਜੀ ਆਏ ਨੂੰ। ਸਾਡਾ ਪਾਣੀ ਦੀ ਮਸਲਾ ਕੋਈ ਨਹੀਂ ਹੱਲ ਕਰ ਰਿਹਾ ਜੀ। ਕੋਈ ਪੰਚ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਜੇਈ ਨਹੀਂ, ਸਭ ਦੇਖ ਦੇਖ ਕੇ ਮੁੜੀ ਜਾਂਦੇ ਆ। ਹਫਤਾ ਹੋ ਗਿਆ ਪਾਣੀ ਨੂੰ। ਅਸੀਂ ਬੱਚੇ ਤਿਆਰ ਕਰੀਏ ਸਕੂਲ ਜਾਣੇ ਨੂੰ ਕਿ ਪਾਣੀ ਜਾਈਏ ਖੱਡਾਂ ਤੇ ਜਾ ਕੇ।
ਹਰੀਜਨ ਮੁਹੱਲੇ ਵਿੱਚ ਪਿਛਲੇ ਪੰਜ ਦਿਨ ਤੋਂ ਪਾਣੀ ਬਿਲਕੁਲ ਵੀ ਨਹੀਂ ਆ, ਲੇਕਿਨ ਦੋ ਸਾਲ ਤੋਂ ਪਾਣੀ ਜਦੋਂ ਦਾ ਵੀ ਆ ਰਿਹਾ, ਪਾਣੀ ਪੂਰਾ ਨਹੀਂ ਆ ਰਿਹਾ। ਬਹੁਤ ਵਾਰ ਕਹਿ ਲਿਆ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਹੁਣ ਪੰਜ ਦਿਨ ਤੋਂ ਬਿਲਕੁਲ ਪਾਣੀ ਬੰਦ ਹੈ ਤੇ ਕੋਈ ਇੰਤਜ਼ਾਮ ਨਹੀਂ ਤੱਕ ਹੋਇਆ। ਪਾਣੀ ਦੇ ਲੋ, ਕਿਸੇ ਘਰ ਵਿੱਚ ਪਾਣੀ ਨਹੀਂ, ਇੱਕ ਟੂਟੀ ਤੇ ਪਾਣੀ ਆਉਂਦਾ, ਸਿਰਫ ਅੱਧੀ ਇੰਚੀ ਪਾਣੀ ਆ ਰਿਹਾ ਜਾ ਕੇ ਤਿੰਨ ਇੰਚ ਦਾ ਪਾਇਆ ਹੋਇਆ। ਚਾਲੀ ਘਰ, ਚਾਲੀ ਘਰ ਨੇ।
ਆਪਾਂ ਇਸ ਸਵੇਰੇ ਗੁਰਬਾਜ ਸਿੰਘ ਜੀ, ਜੋ ਸਾਡੇ ਪਾਣੀ ਦਾ ਸਿਸਟਮ ਦਾ ਪ੍ਰਧਾਨ ਸਾਹਿਬ ਬਣੇ ਵੇ, ਜਦੋਂ ਆਪਾਂ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਚੇਅਰਮੈਨ ਹੈ ਸਰਪੰਚ ਸਾਹਿਬ। ਸਰਪੰਚ ਦਾ ਜਿਹੜੀ ਸਾਡੀ ਪਿਛਲੇ ਪੰਜ ਛੇ ਮਹੀਨੇ ਤੋਂ ਡਿਸਮਿਸ ਹੋ ਚੁੱਕੀਆਂ ਪੰਚਾਇਤਾਂ, ਇਹਦਾ ਜੋ ਵੀ ਹੁੰਦਾ ਫਿਰ ਪ੍ਰਧਾਨ ਸਾਹਿਬ ਬਣਦੇ ਇਸ ਗੱਲ ਦੇ ਦੇਖ ਰੇਖ ਕਰਨ ਵਾਲੇ, ਲੇਕਿਨ ਉਹ ਇਸ ਗੱਲ ਦਾ ਪੱਲਾ ਨਹੀਂ ਫੜਾ ਰਹੇ। ਪੰਜ ਦਿਨ ਲਗਾਤਾਰ ਇਸ ਗੱਲ ਦਾ ਸਹੀ ਜਵਾਬ ਨਹੀਂ ਦੇ ਰਹੇ। ਉਹਨਾਂ ਨੂੰ ਫਰਜ਼ ਬਣਦਾ ਹੈ ਆਉਣਾ, ਸਾਡੇ ਦੇਖਣਾ ਪਾਣੀ ਕਿਹੜੇ ਘਰ ਵਿੱਚ, ਇੱਕ ਚ ਵੀ ਨਹੀਂ ਆ ਰਿਹਾ, ਚਾਲੀ ਘਰਾਂ ਚ ਇੱਕ ਘਰ ਵਿੱਚ ਵੀ ਨਹੀਂ ਆ ਰਿਹਾ।
ਸਾਡੇ ਪਾਣੀ ਦੀ ਜਿਹੜੀ ਦਿੱਕਤ ਹੈ, ਅੱਜ ਘੱਟੋ ਘੱਟ ਵੀ ਇੱਕ ਹਫ਼ਤਾ ਪੂਰਾ ਹੋ ਗਿਆ ਜੀ। ਇੱਕ ਹਫ਼ਤੇ ਦੇ ਵਿੱਚ ਅਸੀਂ ਸਾਡੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਆਪਣੇ ਪਾਣੀ ਦੇ, ਸਰਦਾਰ ਦਰਬਾਰ ਸਿੰਘ ਜੀ, ਉਹਨਾਂ ਕੋਲ ਗਏ, ਸਰਪੰਚ ਕੋਲ ਗਏ। ਸਾਡਾ ਜਿਹੜਾ ਮੈਂਬਰ ਪੰਚਾਇਤ ਹੈ, ਉਹ ਵੀ ਬ- ਬ- ਮਤਲਬ ਘੁੰਮਦਾ ਰਿਹਾ ਵਾ। ਸਾਰੇ ਬੰਦੇ ਜਿੰਨੇ ਵੀ ਤੇ ਸਾਰੇ ਅਸੀਂ ਘੁੰਮਦੇ ਰਹੇ ਤੇ ਜਦੋਂ ਮਹਿਕਮੇ ਵਾਲਿਆਂ ਨੂੰ ਬੁਲਾਇਆ, ਉਹਨਾਂ ਨੇ ਜਿਹੜਾ ਵੀ ਸਾਨੂੰ ਫਾਲਟ ਦੱਸਿਆ, ਉਹ ਸ- ਗੁਰਦੁਆਰਾ ਸਿੰਘ ਉਹਨਾਂ ਨੂੰ ਪਤਾ ਹੈ ਵੀ ਇੱਥੇ ਆ ਕੇ ਫਾਲਟ ਹੈਗਾ। ਉਹ ਕਹਿੰਦੇ ਵੀ ਬੰਦੇ ਲਾਓ ਜੀ। ਬੰਦੇ ਸਾਡੇ ਕੋਲ ਹੈ ਨਹੀਂ। ਗਰਮੇ ਦੇ ਤਾਂ ਘੱਟੋ ਘੱਟ ਵੀ ਸੌ ਫੁੱਟ ਜਿਹੜੀ ਲਾਈਨ ਪੱਟ ਹੋਣੀ ਤੇ ਅਸੀਂ ਕਹਿੰਦੇ ਵੀ ਮਸ਼ੀਨ ਬੁਲਾਓ। ਤੇ ਉਹ ਜਿਹੜੇ ਸਾਡੇ ਪ੍ਰਧਾਨ ਸਾਹਿਬ ਹੈ, ਉਹ ਕਹਿੰਦੇ ਤੁਸੀਂ ਮਸ਼ੀਨ ਬੁਲਾਓ ਜੀ, ਤੁਸੀਂ ਮਸ਼ੀਨ ਬੁਲਾਓ। ਦੱਸੋ ਜੀ, ਅਸੀਂ ਕਰ ਕਿਆ ਸਕਦੇ? ਸਾਡੇ ਕੋਲ ਕਿਹੜਾ ਸਾਧਨ ਹੈਗਾ ਵੀ ਅਸੀਂ ਅਸੀਂ ਮਸ਼ੀਨਾਂ ਬੁਲਾਈਏ?